ਅੱਜ ਮਾਤਾ ਕਿਸ਼ਨ ਕੌਰ ਜੀ, ਜੋ ਕਿ ਇੱਕ ਸੌ ਪੰਜ ਸਾਲ ਦੀ ਉਮਰ ਹੈ ਮਾਤਾ ਜੀ ਦੀ, ਸਾਡੇ ਪਰਿਵਾਰ ਦੇ ਸਭ ਤੋਂ ਮੋਸਟ ਸੀਨੀਅਰ ਮੈਂਬਰ ਸੀ, ਜਿਨ੍ਹਾਂ ਦਾ ਅੱਜ ਅਸੀਂ ਅੰਤਿਮ ਸੰਸਕਾਰ ਕਰਨ ਜਾ ਰਹੇ ਹਾਂ। ਜਾਣਦੇ ਹੁਣ ਬੇਬੇ ਨੂੰ, ਬਸ ਕੋਈ ਨਹੀਂ, ਮੈਂ ਹੁਣ ਮਗਰ ਗੇੜਾ ਰੱਖੀਆਂ ਤੇ ਭਰਾਵਾਂ ਦੇ। ਜਪੋ ਸਤਨਾਮ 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 ਜੀ। waheguru. ਟੇਕ ਲਾ ਮੱਥਾ, ਟੇਕ ਲਾ। ਇੰਦਰਾ, ਹਲੇ ਬੇਬੇ ਤੇ ਫੁੱਲ ਪਾ ਦੇ, ਛੱਡ ਦੇ ਉੱਤੇ, ਇੱਧਰ ਨੂੰ ਕਰਕੇ, ਇੱਧਰ ਨੂੰ ਕਰਕੇ, ਹਾਂ ਰੱਖ ਦੇ ਇੱਥੇ, ਇੱਥੇ ਰੱਖ ਦੇ ਬਸ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਮਾਤਾ ਕਿਸ਼ਨ ਕੌਰ, ਉਮਰ ਇੱਕ ਸੌ ਪੰਜ ਸਾਲ ਮਾਤਾ ਦੀ, ਯਾਨੀ ਕਿ ਸੌ ਸਾਲ ਤੋਂ ਵੱਧ ਉਮਰ ਦੀ ਇਹ ਮਾਂ, ਜਿਹਦੇ ਤਿੰਨ ਧੀਆਂ ਤੇ ਤਿੰਨ ਪੁੱਤ, ਛੇ ਬੱਚਿਆਂ ਨੂੰ ਮਾਂ ਨੇ ਪਾਲਿਆ, ਅਖੀਰ ਤੱਕ ਪਾਲਦੀ ਰਹੀ। ਕਰਮਾਂ ਦਾ ਕੁਛ ਐਸਾ ਸੀ, ਮਾਂ ਨੇ ਆਪਣੇ ਬੱਚਿਆਂ ਨੂੰ ਪਾਲਿਆ, ਉਹਨਾਂ ਨੂੰ ਕੰਮ ਸਿਖਾਏ। ਜਿਵੇਂ ਮਹਿੰਦਰ ਪੱਲੇਦਾਰੀ ਕਰਦਾ ਸੀ ਮੰਡੀਆਂ 'ਚ, ਬੋਰੀਆਂ ਸਿਉਣ ਦਾ ਕੰਮ, ਮਾਹਰ ਸੀ ਪੂਰਾ। ਸਰਜੀਤ ਹਲਵਾਈ ਸੀ ਪੇਸ਼ੇ ਤੋਂ, ਹਲਵਾਈ ਦਾ ਕੰਮ ਕਰਦਾ ਸੀ। ਮਲਕੀਤ ਡਰਾਈਵਰ ਸੀ, ਗੱਡੀ ਚਲਾਉਂਦਾ ਸੀ, ਡਰਾਈਵਰੀ ਕਰਦਾ ਸੀ। ਤਿੰਨ ਧੀਆਂ ਸੀ ਮਾਤਾ ਦੀਆਂ। ਸਭ ਤੋਂ ਵੱਡੀ ਧੀ ਦੀ ਉਮਰ ਵੀ ਕਰੀਬ ਨੱਬੇ ਸਾਲ ਦੇ ਨੇੜੇ ਸੀ। ਤੇ ਫਿਰ ਦੋ ਧੀਆਂ ਇਸ ਦੁਨੀਆ ਤੋਂ ਤੁਰ ਗਈਆਂ, ਇੱਕ ਧੀ ਬਚੀ ਤੇ ਤਿੰਨ ਪੁੱਤ। ਤੇ ਮਾਤਾ ਦਾ ਜਦੋਂ ਸੁੱਖ ਲੈਣ ਦਾ ਟਾਈਮ ਆਇਆ ਤੇ ਬਜ਼ੁਰਗ ਹੋ ਗਈ ਬੇਬੇ। ਸਾਰੀ ਉਮਰ ਕਿਰਤ ਕਰਦੀ ਰਹੀ, ਸਾਰੀ ਉਮਰ ਉਹ ਹੱਡ ਰਗੜਮੀ ਸਖਤ ਮਿਹਨਤ ਕਰਦੀ ਰਹੀ। ਸਰਜੀਤ ਦਾ ਵਿਆਹ ਵੀ ਕੀਤਾ, ਪਰ ਉਹ ਵੀ ਸਿਰੇ ਨਾ ਚੜਿਆ, ਤਲਾਕ ਹੋ ਗਿਆ, ਬੱਚਾ ਵੀ ਪੇਕੀ ਨਾਲ ਲੈ ਗਈ ਨੂੰਹ ਰਾਣੀ। ਮਹਿੰਦਰ ਸਿੰਘ ਅੱਖਾਂ ਤੋਂ ਅੰਨਾ ਹੋ ਗਿਆ, ਸਰਜੀਤ ਨੂੰ ਅਧਰੰਗ ਹੋ ਗਿਆ ਤੇ ਨਿਰਮਲ ਸੌਰੀ ਮਲਕੀਤ ਸਿੰਘ ਘਰੇ ਘੱਟ ਆਉਂਦਾ ਆਉਂਦਾ ਸੀ, ਬਾਹਰ ਹੀ ਰਹਿੰਦੇ, ਜ਼ਿਆਦਾ ਡਰਾਈਵਰੀ ਕਰਦਾ ਸੀ, ਇਹਦੇ ਵੀ ਗੁਰਦੇ ਖਰਾਬ ਹੋ ਗਏ। ਯਾਨੀ ਕਿ ਜਦੋਂ ਮਾਂ ਸੌ ਸਾਲ ਦੇ ਪੜਾਅ ਤੇ ਪਹੁੰਚੀ ਲਗਭਗ, ਤਦ ਤੱਕ ਦੁਬਾਰਾ ਫੇਰ ਉਹ ਮਾਂ ਉਹ ਪਾਲੇ ਪਲਾਏ ਬੱਚਿਆਂ ਨੂੰ ਫੇਰ ਇੱਕ ਜਿਵੇਂ ਕਹਿੰਦੇ ਮੰਜੇ ਤੇ ਪਿਆਂ ਨੂੰ ਰੋਟੀ ਦੇਣ ਦੇ ਹਾਲਾਤਾਂ 'ਚ ਪਹੁੰਚ ਗਈ। ਇਹ ਫੇਰ ਅੱਖਾਂ ਦੀ ਰੋਸ਼ਨੀ ਘੱਟ ਹੋਣ ਦੇ ਬਾਵਜੂਦ ਉੱਠ ਕੇ ਤੁਰਦੀ, ਪਿੰਡ 'ਚੋਂ ਹਿੰਮਤ ਮਾਰਦੀ, ਕਿਵੇਂ ਨਾ ਕਿਵੇਂ ਰੋਟੀ ਪਾਣੀ ਦਾ ਇੰਤਜ਼ਾਮ ਕਰਕੇ ਲਿਆ ਕੇ ਆਪਣੇ ਪੁੱਤਾਂ ਨੂੰ ਖਵਾਉਂਦੀ। ਘਰ ਦੀ ਛੱਤ ਕਈ ਵਾਰ ਬਣਾਉਣ ਦੇ ਯਤਨ ਕੀਤੇ, ਵਿਹੜਾ ਜਿਹੜਾ ਘਰ ਦਾ ਸੀ ਉਹ ਵੀ ਵਿਕ ਕੇ ਅੱਧਾ ਰਹਿ ਗਿਆ ਤੇ ਛੱਤ ਡਿੱਗਣ ਵਾਲੀ ਹਾਲਤ ਦੇ ਵਿੱਚ ਇੱਕ ਨਿੱਕੇ ਜਿਹੇ ਕੋਠੇ ਦੇ ਵਿੱਚ, ਕੋਠੜੇ ਦੇ ਵਿੱਚ ਨਾ ਨਹਾਉਣ ਨੂੰ ਥਾਂ ਤੇ ਨਾ ਕੋਈ ਬਹਿਣ ਨੂੰ ਥਾਂ ਉਸ ਵਿਹੜੇ 'ਚ ਜਿੱਥੇ ਮਾਂ ਆਪਣੇ ਬੱਚਿਆਂ ਨੂੰ ਲਈ ਬੈਠੀ। ਧੰਨਵਾਦ ਬਾਬਾ ਜੀਵਨ ਸਿੰਘ ਜੀ ਦਾ, ਗੁਰੂ ਸਾਹਿਬ ਜੀ ਦਾ ਕਿਰਪਾ ਜਿਨ੍ਹਾਂ ਨੇ ਕੀਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਸ ਗੁਰੂ ਘਰ ਤੋਂ ਇਹਨਾਂ ਨੂੰ ਓਟ ਆਸਰਾ ਮਿਲਦਾ ਰਿਹਾ। ਉਸ ਗ੍ਰੰਥੀ ਸਿੰਘ ਦਾ ਅੱਜ ਉਹ ਵੀਰ ਆਇਆ ਨਹੀਂ, ਆਪ ਵੀ ਉਹ ਅਪਾਹਜ ਆ, ਉਹਨੂੰ ਹਾਰਟ ਅਟੈਕ ਆ ਗਿਆ ਸੀ, ਉਹ ਹਸਪਤਾਲ 'ਚ ਐਡਮਿਟ ਆ ਬਾਈ। ਉਹਨੇ ਜਦੋਂ ਦੇਖਿਆ ਮਾਂ ਦੀ ਹਾਲਤ ਵੀ ਇਦਾਂ ਦੀ ਹੋਈ ਜਾਂਦੀ ਹੈ ਵੀ ਹੁਣ ਇਹ ਵੀ ਜਾਣ ਜੋਗੀ ਨਹੀਂ ਰਹੀ, ਤੁਰਨ ਜੋਗੀ ਨਹੀਂ ਰਹੀ ਕਿਸੇ ਪਾਸੇ, ਦਿਖਣੋਂ ਹਟ ਚੱਲਿਆ। ਫਿਰ ਸਾਡੇ ਨਾਲ ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ, ਸਾਡੇ ਨਾਲ ਵੀ ਕਈ ਮਹੀਨੇ ਗੱਲ ਚੱਲਦੀ ਰਹੀ। ਸਾਨੂੰ ਐ ਸੀ ਬੇਬੇ ਦੇ ਤਿੰਨ ਪੁੱਤ ਆ, ਵੀ ਇੱਕ ਤਾਂ ਠੀਕ ਆ, ਪਰ ਜਦੋਂ ਪ੍ਰੋਪਰ ਪਤਾ ਕੀਤਾ ਵੀ ਉਹ ਵੀ ਕਮਾਉਣ ਜੋਗਾ ਨਹੀਂ ਹੁਣ ਤਾਂ ਉਹ ਵੀ ਮੰਜੇ ਤੇ ਬੈਠਾ ਘਰੇ। ਫਿਰ ਜਾ ਕੇ ਅਸੀਂ ਲੈ ਕੇ ਆਏ, ਮਾਂ ਦੇ ਤਿੰਨਾਂ ਪੁੱਤਾਂ ਨੂੰ ਨਾਲ ਲੈ ਕੇ ਆਏ, ਮਾਂ ਨੂੰ ਲੈ ਕੇ ਆਏ ਕਿਸ਼ਨੋ ਨੂੰ। ਦਸੰਬਰ ਦਾ ਮਹੀਨਾ ਸੀ, ਗਰਮ ਤੁਹਾਨੂੰ ਪਤਾ ਪੂਰੀ ਠੰਡ ਹੁੰਦੀ ਆ ਉਦੋਂ। ਪੂਰੀ ਠੰਡ ਦੇ ਵਿੱਚ ਮਾਂ ਆਪਣੇ ਤਿੰਨਾਂ ਪੁੱਤਾਂ ਦੇ ਨਾਲ ਵਿਹੜੇ 'ਚ ਬੈਠੀ ਬਾਹਰ ਧੁੱਪ ਸੇਕਦੀ, ਤੁਰ ਨਹੀਂ ਹੁੰਦਾ ਸੀ, ਚੱਜ ਨਾਲ ਦਿਖਦਾ ਵੀ ਨਹੀਂ ਸੀ। ਸਰਜੀਤ ਦਾ ਤੇ ਮਹਿੰਦਰ ਦਾ ਹਾਲ ਵੀ ਬਹੁਤ ਮਾੜਾ ਸੀ, ਲੈਟਰਿਨ ਬਾਥਰੂਮ ਜਾਣਾ ਵੀ ਔਖਾ ਹੋਇਆ ਪਿਆ ਸੀ ਤੇ ਮਲਕੀਤ ਵੀ ਬਿਲਕੁਲ ਰਿਹਾ ਪਿਆ ਸੀ, ਦਵਾਈ ਨੂੰ ਪੈਸਾ ਨਹੀਂ ਸੀ ਕੋਲੇ, ਕਮਾਈ ਦਾ ਕੋਈ ਸਾਧਨ ਨਹੀਂ ਸੀ। ਬਸ ਉਹ ਪੈਨਸ਼ਨ ਜਿਹੜੀ ਤਿੰਨੇ ਮਾਂ ਪੁੱਤਾਂ ਨੂੰ ਮਿਲਦੀ ਸੀ, ਬੁਢਾਪਾ ਪੈਨਸ਼ਨ, ਜਿਸ ਮਾਂ ਦੀ ਸੌ ਸਾਲ ਤੋਂ ਉੱਪਰ ਉਮਰ ਹੋਵੇ ਤੇ ਜਿਹਨੇ ਸਦੀਆਂ ਦੋ ਪਲਟਦੀਆਂ ਦੇਖ ਲੀਆਂ, ਉਹ ਮਾਂ ਨੂੰ ਸੁਪਨਿਆਂ ਦੇ ਘਰ ਵਿੱਚ ਲੈ ਕੇ ਆਉਣਾ, ਉਹਨਾਂ ਦੀ ਸੇਵਾ ਕਰਨਾ ਸਾਡੇ ਲਈ ਬਹੁਤ ਹੀ ਸੁਭਾਗਾ ਸੀ। ਅਸੀਂ ਬਹੁਤ ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਵੀ ਜਿਹੜਾ ਅਸੀਂ ਇਸ ਮਾਂ ਕਿਸ਼ਨ ਕੌਰ ਦੀ ਸੇਵਾ ਕਰ ਸਕੇ। ਤਿੰਨ ਕੁ ਦਿਨ ਪਹਿਲਾਂ ਮਾਤਾ ਜੀ ਬਿਮਾਰ ਹੋਏ, ਉਮਰ ਜ਼ਿਆਦਾ ਸੀ। ਡਾਕਟਰਾਂ ਨੇ ਦੱਸਿਆ ਵੀ ਹੁਣ ਬਲੱਡ ਪ੍ਰੈਸ਼ਰ ਘਟਿਆ ਹੋਇਆ ਬਹੁਤ, ਵੀ ਇਸ ਉਮਰ 'ਚ ਆਪਾਂ ਇਹਨਾਂ ਨੂੰ ਐਂਟੂਬੇਟ ਵੀ ਨਹੀਂ ਕਰ ਸਕਦੇ, ਵੈਂਟੀਲੇਟਰ ਤੇ ਵੀ ਨਹੀਂ ਲਿਜਾ ਸਕਦੇ। ਆਪਾਂ ਇੰਜੈਕਸ਼ਨ ਲਗਾ ਰਹੇ ਹਾਂ, ਜੇ ਹਾਰਟ ਆ ਜਿਹੜਾ ਦੁਬਾਰਾ ਆਪਣਾ ਵਰਕ ਕਰਨ ਲੱਗ ਜਾਵੇ, ਪਰ ਉਮਰ ਬਹੁਤ ਜ਼ਿਆਦਾ ਹੋਈ ਹੋਈ। ਸਰਜੀਤ ਨੂੰ, ਮਹਿੰਦਰ ਨੂੰ ਬੁਲਾਇਆ, ਮਿਲਾਇਆ, ਮਲਕੀਤ ਨੂੰ ਫੋਨ ਕੀਤਾ, ਇਹ ਕਹਿੰਦਾ ਮੈਂ ਹਿਮਾਚਲ 'ਚ ਗੱਡੀ ਲੈ ਕੇ ਗਿਆ ਹੋਇਆ, ਕਿਉਂਕਿ ਵੀਰਾ ਵੀ ਠੀਕ ਹੋ ਕੇ ਫਿਰ ਸਾਡੇ ਕੋਲ ਚਲਾ ਗਿਆ ਸੀ ਦੋ ਕੁ ਮਹੀਨਿਆਂ ਬਾਅਦ। ਇਹ ਫਿਰ ਉੱਥੋਂ ਹਿਮਾਚਲ ਤੋਂ ਤੁਰਿਆ, ਪਰ ਇਹਨੂੰ ਜਿਉਂਦੇ ਜੀ ਮਾਂ ਦੇ ਦਰਸ਼ਨ ਨਹੀਂ ਸੀ ਹੋਣੇ। ਸਰਜੀਤ ਨੇ ਤਾਂ ਆਪਣੀ ਇੱਕ ਅੱਖ ਜਿਹੜੀ ਉਹਦੀ ਹੈਗੀ ਉਹਦੇ ਨਾਲ ਦੇਖ ਲਿਆ ਸੀ ਮਾਂ ਨੂੰ ਜਿਉਂਦੇ ਜੀ ਵੀ ਮੇਰੀ ਮਾਂ ਬੋਲ ਨਹੀਂ ਸਕਦੀ, ਸਾਹ ਲੈ ਰਹੀ ਆ। ਮਹਿੰਦਰ ਤਾਂ ਉਹ ਵੀ ਨਹੀਂ ਸੀ ਦੇਖ ਸਕਦਾ, ਬਸ ਹੱਥ ਲਾ ਲਾ ਕੇ ਮਹਿਸੂਸ ਹੀ ਕਰਦਾ ਸੀ, ਮਾਂ ਤੂੰ ਚੱਲੀ ਆ, ਮਾਂ ਤੂੰ ਚੱਲੀ ਆ। ਤੇ ਇਹਨਾਂ ਬਜ਼ੁਰਗ ਬੱਚਿਆਂ ਨੂੰ ਇਹ ਇੱਕ ਬਜ਼ੁਰਗ ਮਾਂ ਛੱਡ ਕੇ ਚਲੇ ਗਈ। ਅਰਥੀ ਨੂੰ ਲੱਗੇ ਹੋਏ ਬਲੂਨ ਆ ਜਿਹੜੇ, ਅਸੀਂ ਜਿਵੇਂ ਗੱਲ ਕਰਦੇ ਹਾਂ ਜਦੋਂ ਸਾਡੇ ਸਿਆਣੇ ਬੰਦੇ ਦੀ ਕਿਸੇ ਦੀ ਮੌਤ ਹੁੰਦੀ, ਆਪਾਂ ਕਹਿੰਦੇ ਆ ਵੀ ਖਿੜੇ ਮਿੱਥੇ ਮੱਥੇ ਉਹਨੂੰ ਆਪਾਂ ਤੋਰਨਾ, ਹੱਸ ਕੇ ਖੁਸ਼ ਹੋ ਕੇ ਉਹਨੂੰ ਤੋਰਨਾ। ਮਲਕੀਤ ਨਾਲ ਗੱਲ ਹੋਈ, ਕਹਿੰਦਾ ਬੇਬੇ ਬਰਫੀ ਮੰਗਦੀ ਸੀ, ਬੇਬੇ ਬਰਫੀ ਦੀ ਬਹੁਤ ਸ਼ੌਕੀਨ ਸੀ। ਮਲਕੀਤ ਲਿਫਾਫੇ 'ਚ ਪਵਾ ਕੇ ਬਰਫੀ ਲੈ ਕੇ ਆਇਆ, ਮਾਂ ਦੇ ਸਿਰਹਾਣੇ ਰੱਖੀ ਆ ਲਿਆ ਕੇ। ਗੱਲ ਹੋਈ ਵੀ ਆਪਾਂ ਫੁੱਲਾਂ ਦੀ ਵਰਖਾ ਕਰਕੇ ਮਾਂ ਨੂੰ ਇੱਥੋਂ ਵਿਦਾ ਕਰਨਾ।
ਤੇ ਅੱਜ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਂ ਕਿਸ਼ਨ ਕੌਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਉਹਦੇ ਮਾਂ ਦੇ ਦੋ ਪੁੱਤ ਜਿਹੜੇ ਮਹਿੰਦਰ ਤੇ ਸਰਜੀਤ supneya da ghar ਦੇ ਮੈਂਬਰ ਨੇ, ਅਸੀਂ ਉਹਨਾਂ ਦੀ ਸੇਵਾ ਕਰ ਸਕੀਏ, ਉਹਨਾਂ ਦੀ ਸੰਭਾਲ ਕਰ ਸਕੀਏ। ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ, ਸਮੱਤ ਬੁੱਧੀ ਬਖਸ਼ਣ। ਤੇ ਮਲਕੀਤ ਸਿੰਘ ਨੂੰ ਆਪਦਾ ਜਿਵੇਂ ਵੀ ਇਹ ਵੀਰਾ ਕਿਰਤ ਕਮਾਈ ਕਰਦਾ, ਆਪਣੇ ਭਰਾਵਾਂ ਦੇ ਮਗਰ ਗੇੜਾ ਮਾਰਨ ਦਾ, ਇੱਥੇ ਆਉਣ ਦਾ, ਇੱਥੇ ਨਾਲ ਸਾਡੇ ਜੁੜ ਕੇ ਰਹਿਣ ਦਾ ਬਲ ਬਖਸ਼। ਤੇ ਅੱਜ ਸਾਡੀ ਇਹ ਭੈਣ ਮਾਤਾ ਕਿਸ਼ਨ ਦੀ ਧੀ ਰੋ ਰਹੀ ਆ। ਚਲੋ ਇਹ ਵਕਤ ਗੁੱਸੇ ਗਿੱਲੇ ਕਰਨ ਦਾ ਨਹੀਂ, ਪਰ ਮੈਂ ਅੱਗੋਂ ਤੋਂ ਭੈਣ ਨੂੰ ਵੀ ਬੇਨਤੀ ਕਰਦਾ ਵੀ ਮਾਂ ਉਡੀਕਦੀ ਤਰਸਦੀ ਤੁਹਾਨੂੰ ਚਲੇ ਗਈ ਇਸ ਦੁਨੀਆ ਤੋਂ, ਤਾਂ ਹੁਣ ਭਰਾਵਾਂ ਦੇ ਮਗਰ ਜ਼ਰੂਰ ਆਪਦਾ ਗੇੜਾ ਰੱਖਿਓ, ਕਿਉਂਕਿ ਜੱਗ ਜਿਉਂਦਿਆਂ ਦੇ ਮੇਲੇ ਆ ਭੈਣੋ ਭਰਾਵੋ, ਸਭ ਇੱਥੇ ਹੀ ਰਹਿ ਜਾਣਾ, ਕੱਲੀਆਂ ਯਾਦਾਂ ਹੀ ਰਹਿ ਜਾਂਦੀਆਂ ਸਾਡੇ ਪੱਲੇ। ਫਿਰ ਅਸੀਂ ਹੱਥ ਮਲਦੇ ਹੀ ਰਹਿ ਜਾਂਦੇ ਆ ਵੀ ਮੈਂ ਉਦੋਂ ਐ ਨਹੀਂ ਕੀਤਾ, ਮੈਂ ਉਦੋਂ ਆਹ ਨਹੀਂ ਕਿਹਾ, ਮੈਂ ਇੱਕ ਵਾਰੀ ਜੱਫੀ ਪਾਉਣੀ ਸੀ ਆਪਣੀ ਮਾਂ ਨੂੰ, ਮੈਂ ਇੱਕ ਵਾਰੀ ਮਾਂ ਤੋਂ ਆਪਣੀ ਤੋਂ ਗਲਤੀ ਮੰਨਣੀ ਸੀ, ਤੇ ਮਾਂ ਬਰਫੀ ਮੰਗਦੀ ਸੀ, ਮੈਂ ਇੱਕ ਵਾਰੀ ਮਾਂ ਨੂੰ ਬਰਫੀ ਖਵਾਉਣੀ ਹੈ। ਇਹ ਗੱਲਾਂ ਹੀ ਰਹਿ ਜਾਂਦੀਆਂ ਬਾਅਦ 'ਚ। ਅੱਜ ਸੰਗਤ ਨੂੰ ਵੀ ਬੇਨਤੀ, ਅਰਦਾਸ ਕਰਿਓ ਸਾਡੇ ਮਾਤਾ ਮਾਤਾ ਕਿਸ਼ਨ ਕੌਰ ਜੀ ਵਾਸਤੇ, ਸੱਚੇ ਪਾਤਸ਼ਾਹ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਆਤਮਾ ਨੂੰ ਸ਼ਾਂਤੀ ਬਖਸ਼ਣ। ਤੇ ਮਾਤਾ ਜੀ ਦਾ ਅੰਤਿਮ ਸੰਸਕਾਰ ਇੱਥੇ ਪਿੰਡ ਹਸਨਪੁਰ ਦੀ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਣਾ, ਤੇ ਇੱਥੇ ਹੀ ਲਾਣੀਆਂ ਦੇ ਪਾਠ ਹੋਣਗੇ। ਉਸ ਤੋਂ ਬਾਅਦ ਮਾਤਾ ਦੀਆਂ ਅਸਥੀਆਂ ਪਰਸੋਂ ਨੂੰ ਫੁੱਲ ਚੁੱਕ ਕੇ ਕਟਾਣਾ ਸਾਹਿਬ ਜਾਂ ਜਿੱਥੇ ਬਿਆਸ ਕਹਿੰਦੇ ਸੀ ਬਾਈ ਹੁਣੀ, ਉੱਥੇ ਜਲ ਪ੍ਰਵਾਹ ਕਰਕੇ ਆਉਣੇ, ਕਿਉਂਕਿ ਬਿਆਸ ਬਾਬਾ ਜੀ ਨੂੰ ਮੰਨਦੇ ਆ, ਉੱਥੇ ਕਹਿੰਦੇ ਅਸੀਂ ਜਲ ਪ੍ਰਵਾਹ ਕਰਕੇ ਆਉਣੇ।
ਇਹਨਾਂ ਨੇ ਨਾਮ ਦਾ ਲਿਆ।
ਨਾਮਦਾਨ ਲਿਆ ਹੋਇਆ ਸੀ। ਤੇ ਮਾਤਾ ਜੀ ਦਾ ਜਿਹੜਾ ਅੰਤਮ ਅਰਦਾਸ ਆ, ਮਾਤਾ ਜੀ ਦਾ ਭੋਗ ਆ, ਇੱਥੇ ਪਿੰਡ ਗੁਰਦੁਆਰਾ ਸਾਹਿਬ ਵਿਖੇ ਪਾਇਆ ਜਾਊ। ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ, ਫਿਰ ਉਸ ਤੋਂ ਬਾਅਦ ਅੰਗੀਠੇ ਦੀ ਜਿਹੜੀ ਰਸਮ ਆ ਸ਼ਮਸ਼ਾਨ ਘਾਟ ਵਿੱਚ ਜਾ ਕੇ ਨਿਭਾਈ ਜਾਊ।
ਨੇ ਓਟਿਆਂ ਸੱਚੇ ਪਿਤਾ waheguru ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀਆਂ ਜੋਲੜੀਆਂ ਨੇ ਸੱਚੇ ਪਾਤਸ਼ਾਹ ਜੀਓ। ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਏ, ਜਿਵੇਂ ਜਿਵੇਂ ਤੇਰਾ ਹੁਕਮ ਤਿਵੇਂ ਤਿਵੇਂ ਹੋਣ ਸੱਚੇ ਪਾਤਸ਼ਾਹ। ਕ੍ਰਿਸ਼ਨੋ ਜੀ ਸੱਚੇ ਪਾਤਸ਼ਾਹ ਜੀ, ਜਿਹੜੇ ਮਹਿੰਦਰ ਸਿੰਘ ਸੁਰਜੀਤ ਸਿੰਘ ਦੇ ਸੱਚੇ ਬੱਚੇ ਸੱਚੇ ਪਾਤਸ਼ਾਹ ਜੀ, ਇੱਕ ਧੀ ਤਿੰਨ ਭਰਾ ਤੇ ਤਿੰਨ ਬੱਚੇ ਛੱਡ ਕੇ ਸੱਚੇ ਪਾਤਸ਼ਾਹ ਅਕਾਲ ਚਲਾਣਾ ਕਰ ਗਏ ਹਨ। ਮਨੁੱਖਤਾ ਪਰਿਵਾਰ ਬੜੀ ਸ਼ਰਧਾ ਸਤਿਕਾਰ ਦੇ ਨਾਲ ਇਹਨਾਂ ਨੂੰ ਰੱਖਿਆ, ਸੇਵਾ ਕੀਤੀ, ਜਿੰਨੀ ਸੇਵਾ ਕੀਤੀ ਸੱਚੇ ਪਾਤਸ਼ਾਹ ਜੀ ਕੱਲ੍ਹ ਅਕਾਲ ਚਲਾਣਾ ਕਰ ਗਏ ਸਨ। ਸੱਚੇ ਪਾਤਸ਼ਾਹ ਜੀ ਪਿੱਛੇ ਮਨੁੱਖਤਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਸਰਬੱਤ ਅਰਦਾਸ ਕਰਨੀ ਸਹੀ ਪਿਆਰੇ ਮੇਲ, ਜਿਨ੍ਹਾਂ ਮੇਥੈ ਨਾਮ ਜਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇ ਇੱਕ ਜਦੋਂ ਮਾਤਾ ਜੀ ਨੂੰ ਲੈ ਕੇ ਆਏ ਸੀਗੇ, ਮਾਤਾ ਜੀ ਦੇ ਘਰੋਂ ਸਾਨੂੰ ਇੱਕ ਬੈਂਕ ਦੀ ਕਾਪੀ ਮਾਤਾ ਜੀ ਦੀ ਮਿਲੀ ਸੀਗੀ, ਐਸ ਬੀ ਆਈ ਬੈਂਕ ਦੀਆਂ ਪਾਸਬੁੱਕ ਤੇ ਕਾਪੀ, ਤੇ ਉਹ ਇੱਕ ਮਾਤਾ ਜੀ ਦਾ ਆਧਾਰ ਕਾਰਡ ਸੀਗਾ। ਤੇ ਉਹ ਅੱਜ ਅਸੀਂ ਮਾਤਾ ਜੀ ਦੇ ਬੇਟੇ ਨੂੰ ਸਾਰੇ waheguru ਸੱਚੇ ਪਾਤਸ਼ਾਹ ਕਿਰਪਾ ਕਰਨ। ਭੈਣ ਜਾਣਦੇ ਹੁਣ ਬੇਬੇ ਨੂੰ, ਬਸ ਕੋਈ ਨਾ, ਮੈਂ ਹੁਣ ਮਗਰ ਗੇੜਾ ਰੱਖੀਆਂ ਤੇ ਭਰਾਵਾਂ ਦੇ। ਬਸ ਬੋਲੇ ਸੋ ਨਿਹਾਲ। ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ।